ਨਿਕਲ ਗਏ ਆ ਜੀ ਹੁਣ ਆਪਾਂ ਸਰਾਂ ਤੋਂ, ਵਾਪਸੀ ਚੱਲੇ ਆ ਜੀ ਆਪਾਂ ਹੁਣ ਉੱਥੇ ਬਾਲ ਲੀਲਾ ਗੁਰਦੁਆਰਾ ਸਾਹਿਬ। ਇੱਧਰ ਮੱਥਾ ਟੇਕ ਲਈ ਜਾਣੇ ਨੇ ਬਾਹਰੋਂ। ਵਾਪਸੀ ਟੇਕਦੇ ਆ ਜੀ ਮੱਥਾ ਗੁਰਦੁਆਰਾ ਸਾਹਿਬ ਤੇ ਨਿਕਲਦੇ ਆ ਇੱਥੋਂ ਫਿਰ। ਬਸ ਦਰਸ਼ਨ ਦੀਦਾਰੇ ਕਰੋ ਜੀ, ਫਿਰ ਚੱਲੇ ਆ ਵਾਪਿਸ ਆਪਾਂ ਇੱਥੋਂ। ਵਾਰਾਣਸੀ ਜਾਵਾਂਗੇ ਇੱਥੋਂ ਵਾਪਿਸ। ਵਾਰਾਣਸੀ ਤੁਹਾਨੂੰ ਘੁਮਾਉਂਦੇ ਜਾ ਕੇ ਘਾਟ ਉੱਥੋਂ ਦੇ। ਠੀਕ ਹੈ ਜੀ। ਚੱਲੇ ਆ ਜੀ ਹੁਣ ਬਾਲ ਲੀਲਾ ਸਾਹਿਬ ਗੁਰਦੁਆਰੇ ਇੱਥੋਂ। ਉੱਥੇ ਜਾ ਕੇ ਲੰਗਰ ਪਾਣੀ ਛਕਦੇ ਆ ਤੇ ਫਿਰ ਨਿਕਲਾਂਗੇ ਸਟੇਸ਼ਨ ਵੱਲ ਨੂੰ। ਇਹ ਬਾਜ਼ਾਰ ਆ, ਸਿੱਧਾ ਬਾਲ ਲੀਲਾ ਸਾਹਿਬ ਜਾਂਦਾ ਆਹ ਗੁਰਦੁਆਰਾ ਸਾਹਿਬ ਨਾਲ ਹੀ ਇੱਧਰ ਬੈਕ ਗੇਟ ਗੁਰਦੁਆਰਾ ਸਾਹਿਬ ਦਾ, ਤਖ਼ਤ ਸ਼੍ਰੀ ਪਟਨਾ ਸਾਹਿਬ ਹਰਿਮੰਦਰ ਜੀ, ਤਖ਼ਤ ਸ਼੍ਰੀ ਹਰਿਮੰਦਰ ਜੀ ਪਟਨਾ ਸਾਹਿਬ। ਇੱਥੋਂ ਕਿਲੋਮੀਟਰ ਹੀ ਹੈਗਾ ਬਾਲ ਲੀਲਾ ਸਾਹਿਬ ਗੁਰਦੁਆਰਾ। ਸਿੱਧਾ ਹੀ ਬਾਜ਼ਾਰ ਤੋਂ ਪੈਦਲ ਇੱਥੋਂ ਜਾਓ ਤੇ ਲੰਗਰ ਪਾਣੀ ਛਕਦੇ ਆ। ਫਿਰ ਉੱਥੋਂ ਸਟੇਸ਼ਨ ਬਿਲਕੁਲ ਲਾਗੇ ਹੀ ਆ, ਉੱਥੋਂ ਆਟੋ ਦੇ ਸਟੇਸ਼ਨ ਤੇ ਬਵਾਂਗੇ ਤੇ ਗੱਡੀ ਵੇਖਦੇ ਫਿਰ ਉੱਥੋਂ ਵਾਰਾਣਸੀ ਦੀ। ਕਾਸ਼ੀ ਵਿਸ਼ਵਨਾਥ ਜਾਏਂਗੇ। ਆ ਜੀ ਗੁਰਦੁਆਰਾ ਬਾਲ ਲੀਲਾ ਸਾਹਿਬ, ਇੱਥੋਂ ਲੰਗਰ ਪਾਣੀ ਛਕ ਕੇ ਤੇ ਫਿਰ ਆਪਾਂ ਨਿਕਲਣ ਲੱਗੇ ਆ ਜੀ ਹੁਣ ਸਟੇਸ਼ਨ ਵੱਲ ਨੂੰ। ਇੱਥੋਂ ਆਟੋ ਲਵਾਂਗੇ ਬਾਹਰੋਂ। ਇਹ ਸਰਾਂ ਇੱਥੋਂ ਦੀ, ਇੱਥੇ ਪਹਿਲਾਂ ਬੁਕਿੰਗ ਕਰਾਉਣੀ ਪੈਂਦੀ ਸਰਾਂ ਦੇ ਵਿੱਚ। ਆ ਜੀ ਪਟਨਾ ਸਿਟੀ ਰੇਲਵੇ ਸਟੇਸ਼ਨ ਤੇ ਹੁਣ ਚੱਲੇ ਆ ਜੀ ਅੰਦਰ, ਟਿਕਟ ਵੇਖਦੇ ਆ ਇੱਥੋਂ ਵਾਰਾਣਸੀ ਕੇ ਲਈ। ਵਾਰਾਣਸੀ ਇੱਥੋਂ ਜਾਵਾਂਗੇ। ਇੱਥੇ ਬਾਬਾ ਜੀ ਦੀ ਫੋਟੋ ਲੱਗੀ ਬਾਹਰ। ਇਹ ਪਟਨਾ ਸਿਟੀ ਰੇਲਵੇ ਸਟੇਸ਼ਨ।
ਹਾਂਜੀ ਮਿੱਤਰੋ, ਬੈਠੇ ਆ ਜੀ ਸਟੇਸ਼ਨ ਤੇ, ਤੇ ਗੱਡੀ ਇਹ ਵੀ ਸਾਡੀ ਲੇਟ ਆ ਵਾਰਾਣਸੀ ਵਾਲੀ, ਤੇ ਇੱਕ ਘੰਟਾ ਪੂਰੀ ਗੱਡੀ ਲੇਟ ਆ ਇੱਥੋਂ। ਬਾਕੀ ਗੱਡੀਆਂ ਇੱਥੋਂ ਲੰਘਦੀਆਂ ਪਈਆਂ। ਹੁਣ ਦਸ ਕੁ ਮਿੰਟ ਰਹਿ ਗਏ ਆ ਗੱਡੀ ਆਉਣ ਵਾਸਤੇ। ਨੌ ਪੰਦਰਾਂ ਤੇ ਟ੍ਰੇਨ ਸੀ ਤੇ ਦਸ ਪੰਦਰਾਂ ਤੇ ਪੂਰਾ ਇੱਕ ਘੰਟਾ ਗੱਡੀ ਲੇਟ ਆ ਇੱਥੋਂ। ਤੇ ਹੁਣ ਇਹ ਬਸ ਪੰਦਰਾਂ ਮਿੰਟ ਰਹਿ ਗਏ ਆ, ਦਸ ਵੱਜ ਗਏ ਆ। ਗੱਡੀ ਆਂਦੀ ਫਿਰ ਬਹਿੰਦੇ ਆ। ਥੋੜ੍ਹਾ ਸਰੀਰ ਥੱਕ ਗਿਆ ਇੱਥੇ ਆ ਕੇ, ਗਰਮੀ ਵੀ ਲੱਗਦੀ ਪਈ, ਗਰਮੀ ਬਹੁਤ ਜ਼ਿਆਦਾ ਇੱਥੇ। ਤੇ ਮਿਲਦੇ ਆ ਤੁਹਾਨੂੰ ਵਾਰਾਣਸੀ ਹੁਣ ਪਹੁੰਚ ਗਏ ਜੀ। ਬਨਾਰਸ, बंदे के ऊपर बंदा चढ़ा हुआ है, बंदे के ऊपर बंदा। बहुत ज्यादा रश है बनारस में। एक्सीलेटर देखो चल रहा है कितना बढ़ गया इधर। ਇਹ ਸਟੇਸ਼ਨ ਦਾ ਕੁਝ ਬਾਹਰੋਂ ਝਾਕਾ। ਨਹੀਂ ਨਹੀਂ ਬਹਿ ਗਏ ਜੀ ਆਟੋ ਤੇ। ਹੁਣ ਇੱਥੋਂ ਗੁਰਦੁਆਰਾ ਸਾਹਿਬ ਜਾਂਦੇ ਆ ਤੇ ਥੋੜੀ ਦੇਰ ਰੈਸਟ ਕਰਕੇ ਤੇ ਫਿਰ ਤੁਹਾਨੂੰ ਸਾਰਾ ਇੱਥੋਂ ਜਿਹੜਾ ਵਾ ਆਪਣਾ ਜੋ ਵੀ ਘਾਟ ਆ ਇੱਥੋਂ ਦੇ, ਉਹ ਤੁਹਾਨੂੰ ਦਰਸ਼ਨ ਕਰਾਉਂਦੇ ਇੱਥੇ।
ਲੰਕਾ ਵੀ ਲੰਕਾ ਵੀ ਆਈਏ ਅੰਕਲ ਜੀ, ਲੰਕਾ ਵੀ।
ਬਹੁਤ ਜ਼ਿਆਦਾ ਕਰਾਊਡ ਆ ਇੱਥੇ ਆਟੋਸ ਦਾ ਵੀ। ਸਟੇਸ਼ਨ ਤੋਂ ਨਿਕਲੇ ਨਾਲੇ ਇੰਨਾ ਜ਼ਿਆਦਾ ਆਟੋ, ਇੰਨਾ ਕਰਾਊਡ ਆ ਬਾਹਰ ਸ਼ਹਿਰ ਦੇ ਵਿੱਚ। ਆ ਪਹੁੰਚ ਗਏ ਜੀ ਗੁਰਦੁਆਰਾ ਸਾਹਿਬ। ਹੁਣ ਚੱਲੇ ਆ ਜੀ ਗੁਰਦੁਆਰਾ ਸਾਹਿਬ ਦੇ ਅੰਦਰ, ਮੱਥਾ ਟੇਕਦੇ ਆ, ਰੂਮ ਲੈਂਦੇ ਆ ਤੇ ਫਿਰ ਰੈਸਟ ਕਰਦੇ ਆ ਜੀ ਇੱਥੇ। ਆ ਮਿਲ ਗਿਆ ਜੀ ਕਮਰਾ ਗੁਰਦੁਆਰਾ ਸਾਹਿਬ ਦੇ ਵਿੱਚ, ਬਨਾਰਸ ਏਸੀ ਰੂਮ ਛੇ ਸੌ ਰੁਪਏ ਦੇ ਵਿੱਚ। ਇੱਕ ਡਬਲ ਬੈੱਡ ਲੱਗਾ, ਇੱਕ ਸਿੰਗਲ ਬੈੱਡ ਲੱਗਾ, ਨਾਲ ਏਸੀ ਮਿਲ ਗਿਆ। ਤੇ ਹੁਣ ਕਰਦੇ ਆ ਜੀ ਇੱਥੇ ਰੈਸਟ ਆਪਾਂ ਥੋੜੀ ਦੇਰ। ਅੱਠ ਵੱਜ ਗਏ ਨੇ ਤੇ ਅੱਠ ਵਜੇ ਜੋ ਮੇਨ ਦਫ਼ਤਰ ਸੀ ਉਹ ਖੁੱਲ੍ਹਾ, ਫਿਰ ਰੂਮ ਮਿਲਿਆ ਇੱਥੋਂ। ਤੇ ਹੁਣ ਬਹੁਤ ਜ਼ਿਆਦਾ ਟਾਇਰਡ ਹੋ ਗਏ ਹੋਏ ਆ। ਸਵੇਰੇ ਛੇ ਸਾਢੇ ਛੇ ਵਜੇ ਇੱਥੇ ਪਹੁੰਚੇ ਆ। ਸਵੇਰੇ ਆ ਕੇ ਪਹੁੰਚ ਗਏ, ਚਾਹ ਵਗੈਰਾ ਪੀਤੀ ਇੱਥੋਂ, ਨਾਸ਼ਤਾ ਕਰ ਕੀਤਾ ਗੁਰਦੁਆਰਾ ਸਾਹਿਬ ਹੀ, ਤੇ ਹੁਣ ਰੈਸਟ ਕਰਦੇ ਆ ਥੋੜ੍ਹੀ ਦੇਰ ਤੇ ਮਿਲਦੇ ਆ ਤੁਹਾਨੂੰ ਕਿਸੇ ਵਧੀਆ ਲੋਕੇਸ਼ਨ 'ਤੇ ਪਹੁੰਚ ਗਏ ਇੱਥੇ ਬਨਾਰਸ ਵਿੱਚ। ਇਸ ਵੇਲੇ ਪੂਰੀ ਤੂਤੀ ਵੱਜੀ ਹੋਈ ਆ। ਠੀਕ ਹੈ ਜੀ, ਮਿਲਦੇ ਆ ਫਿਰ ਆਪਾਂ ਵਧੀਆ ਲੋਕੇਸ਼ਨ 'ਤੇ ਪਹੁੰਚ ਗਏ ਹੁਣ। ਹਾਂਜੀ ਮਿੱਤਰੋ, ਚੱਲੇ ਆ ਜੀ ਹੁਣ ਕਾਸ਼ੀ ਵਿਸ਼ਵਨਾਥ ਕੋਰੀਡੋਰ ਤੇ ਵੇਖਣ ਗੁਰਦੁਆਰਾ ਸਾਹਿਬ ਤੋਂ। ਕੋਈ ਤਕਰੀਬਨ ਢਾਈ ਕੁ ਵਜੇ ਦਾ ਟਾਈਮ ਹੋ ਗਿਆ ਤੇ ਆ ਕੇ ਫਿਰ ਇੱਥੋਂ ਆਪਣੀ ਟ੍ਰੇਨ ਆ ਜੀ ਗਿਆਰਾਂ ਕੁ ਵਜੇ ਦੀ, ਤੇ ਉਸ ਤੋਂ ਬਾਅਦ ਫਿਰ ਚੱਲਾਂਗੇ ਦੂਸਰੀ ਸਾਈਡ।
ਜਾ ਰਹੇ ਹਾਂ ਜੀ ਕਾਸ਼ੀਨਾਥ ਵਿਸ਼ਵ ਕੋਰੀਡੋਰ।
ਕਾਸ਼ੀਨਾਥ
ਕੋਰੀਡੋਰ।
ਕੋਰੀਡੋਰ ਆ, ਵਿਸ਼ਵ ਕਾਸ਼ੀਨਾਥ ਮੰਦਿਰ ਕੋਰੀਡੋਰ।
ਵਿਸ਼ਵ ਕਾਸ਼ੀਨਾਥ ਮੰਦਿਰ ਜੋ ਹੈ ਨਾ, ਉਧਰ ਜਾ ਰਹੇ ਹਾਂ। ਇੱਥੋਂ ਅੱਗੇ ਕੋਈ ਆਟੋ ਵਗੈਰਾ ਨਹੀਂ ਜਾਂਦਾ, ਪੈਦਲ ਜਾਣਾ ਪੈਂਦਾ ਚੌਂਕ ਤੋਂ। ਗੁਰਦੁਆਰਾ ਸਾਹਿਬ ਤੋਂ ਸਿੱਧੀ ਰੋਡ ਹੀ ਆਈ ਹੈ। ਹੁਣ ਅੱਗੇ ਜਾ ਕੇ ਵਿਖਾਉਂਦੇ ਤੁਹਾਨੂੰ। ਤਾਂ ਦਲਾਲ ਇੱਥੇ ਲੱਭ ਜਾਂਦੇ ਸਾਰੇ ਦਰਸ਼ਨ ਕਰਾਉਣ ਵਾਸਤੇ। ਕਿਤਨੇ ਮੇ ਦਰਸ਼ਨ ਕਰਾਏਗਾ? ਦਰਸ਼ਨ ਕਿਤਨੇ ਮੇ ਕਰਾਏਗਾ?
अरे उस्ताद जी, हमको पता है कहाँ होता है, कहाँ नहीं होता है। छोड़ दीजिए हमको, हमको छोड़ दीजिए।
ਇਹਨਾਂ ਲੋਕਾਂ ਤੋਂ ਬਚ ਕੇ ਰਹੋ ਇੱਥੇ।
नहीं।
ਇਹ ਲੋਕੀ ਇੱਥੇ ਮਿਲਦੇ, ਇਹਨਾਂ ਕੋਲ ਬਚ ਕੇ ਰਹੋ, ਇਹ ਬਹੁਤ ਫਰੋਡ ਨੇ। ਹੁਣ ਅਸੀਂ ਜਾ ਰਹੇ ਹਾਂ ਬਾਜ਼ਾਰ ਦੇ ਵਿੱਚ, ਬਹੁਤ ਜ਼ਿਆਦਾ ਰਸ਼ ਤਾਂ ਨਹੀਂ ਹੈਗਾ। ਕੋਰੀਡੋਰ ਜਿਸ ਤਰ੍ਹਾਂ ਲਾ ਲਓ ਤੁਸੀਂ ਹਾਲ ਬਾਜ਼ਾਰ ਤੋਂ ਜਿੱਦਾਂ ਜਾਂਦੇ ਆ, ਉਹ ਹਾਲ ਬਾਜ਼ਾਰ ਵਾਲਾ ਹਿਸਾਬ ਦਾ ਪਿਆ ਸਾਰਾ। ਸਾਹ ਚੜ੍ਹ ਗਿਆ ਇੰਨੇ ਦੀ, ਗਰਮੀ ਬਹੁਤ ਜ਼ਿਆਦਾ ਹੈ। ਇਹ ਹੈ ਜੀ ਗੁਰਦੁਆਰਾ ਤੇਗ ਬਹਾਦਰ, ਸਿਮਰੀਆ ਕਰਨ ਉਹਦੇ ਦਾਵੇ ਧਾਏ। ਨਿਸ਼ਾਨ ਸਾਹਿਬ ਗੁਰਦੁਆਰਾ ਸਾਹਿਬ ਦਾ
ਲਾ ਪੈਸੇ ਇਕੱਠੇ ਕਿ
ਹੈਗੇ ਆ, ਹੈਗੇ।
ਹਿੰਦੀ ਜਿਹੜਾ ਟਾਈਮ ਬੜਾ ਲੱਗਣਾ।
ਇਹ ਸੰਗਤ ਜੀ, ਕਰ ਰਹੇ ਹਾਂ ਜੀ ਦਰਸ਼ਨ। ਇਹ ਗੁਰਦੁਆਰੇ ਦਾ ਇਤਿਹਾਸ ਆ ਜੀ ਕਿ ਇਸ ਗੁਰਦੁਆਰੇ ਗੁਰੂ ਤੇਗ ਬਹਾਦਰ ਜੀ ਆਏ ਸਨ ਤੇ ਉਹਨਾਂ ਦੇ ਜੋੜੇ ਵੀ ਅੰਦਰ ਪਏ ਆ, ਗੁਰੂ ਗੋਬਿੰਦ ਸਿੰਘ ਜੀ ਦੇ ਛੋਟੇ ਹੁੰਦਿਆਂ ਦੇ ਜੋੜੇ ਪਏ ਅੰਦਰ। ਇਹ ਗੁਰਦੁਆਰਾ ਸਾਹਿਬ ਆ ਸਾਰਾ ਅੰਦਰੋਂ ਤੁਹਾਨੂੰ ਦਰਸ਼ਨ ਅੰਦਰੋਂ ਹੀ ਕਰਾਏ, ਜੋੜੇ ਜਿਹੜੇ ਪਏ ਉਹਨਾਂ ਦੇ ਦਰਸ਼ਨ ਕਰਾਏ ਆ। ਉਸ ਵੇਲੇ ਗੁਰੂ ਤੇਗ ਬਹਾਦਰ ਜੀ ਜਿਸ ਵੇਲੇ ਇੱਥੇ ਆਏ ਸਨ ਤਾਂ ਇੱਥੋਂ ਦੀ ਸੰਗਤ ਨੇ ਉਹਨਾਂ ਨੂੰ ਕਿਹਾ ਕਿ ਤੁਸੀਂ ਗੰਗਾ ਦੇ ਇਸ਼ਨਾਨ ਕਰਕੇ ਤੇ ਸੁੱਚੇ ਹੋ ਕੇ ਇੱਥੇ ਇਹ ਭ- ਭਗਤੀ ਕਰੋ। ਤਾਂ ਉਹਨਾਂ ਨੇ ਅੰਦਰੋਂ ਕਿਹਾ ਕਿ ਨਹੀਂ, ਇੱਥੇ ਗੰਗਾ ਨੂੰ ਮੈਂ ਇੱਥੇ ਹੀ ਇਹ, ਪ੍ਰਗਟ ਹੋਏਗੀ। ਤਾਂ ਉਹਨਾਂ ਨੇ ਗੰਗਾ ਇੱਥੇ ਪ੍ਰਗਟ ਕੀਤੀ, ਉਹ ਜੋ ਕਿ ਬੋਲੀ ਅੰਦਰ ਬਣੀ ਹੋਈ ਆ। ਤੇ ਦੂਸਰੀ ਸਾਈਡ ਤੇ ਜਿੱਥੇ ਭੋਰਾ ਸਾਹਿਬ ਬਣਿਆ ਵਾ, ਚੋਲਾ ਵੀ ਗੁਰੂ ਤੇਗ ਬਹਾਦਰ ਜੀ ਦਾ ਪਿਆ ਇੱਥੇ, ਉਹ ਵੀ ਤੁਹਾਨੂੰ ਦਰਸ਼ਨ ਕਰਾਏ ਆ। ਤੇ ਜਿੰਨੇ ਕੁ ਵੀਡੀਓ ਲਾਓ ਉਨੇ ਕੁ ਬਣਾ ਕੇ ਤੁਹਾਨੂੰ ਦਰਸ਼ਨ ਕਰਾਏ ਇੱਧਰੋਂ। ਤੇ ਹੁਣ ਇੱਥੋਂ ਚੱਲੇ ਆ ਜੀ ਆਪਾਂ ਗੰਗਾ ਘਾਟ ਜਿਹੜਾ ਵਾ ਉਹ ਦੇਖਦੇ ਆ ਬਨਾਰਸ ਦਾ। ਇਹ ਗੁਰਦੁਆਰਾ ਸਾਹਿਬ ਦੇ ਬਾਹਰ ਦਾ ਵਿਊ ਸਾਰਾ, ਜੋ ਵੀ ਬਨਾਰਸ ਆਵੇ, ਇੱਕ ਲੀਚੀ ਬਾਗ ਆ, ਇੱਕ ਬੜਾ ਬਾਗ ਆ ਗੁਰਦੁਆਰਾ ਬੜੀ ਸੰਗਤ ਨੀਚੀ ਬਾਗ ਆ। ਜ਼ਰੂਰ ਦਰਸ਼ਨ ਕਰਕੇ ਜਾਇਓ ਜੀ ਇੱਥੇ।